ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਨਵੇਂ ਬਲੌਗ ਦੇ ਵਿੱਚ। ਬਹੁਤ ਖੁਸ਼ਖਬਰੀ ਦਿੰਨੇ ਆ ਤੁਹਾਨੂੰ, ਤੇ ਪਹਿਲਾਂ ਖੁਸ਼ਖਬਰੀ ਦਿੰਨੇ ਆ ਵੀ ਬਾਈ ਹੋਣੀ ਜੋਲ ਪ੍ਰੋਡਕਸ਼ਨ, ਜੋਲ ਪ੍ਰੋਡਕਸ਼ਨ ਵਾਲੇ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਵੀਰੇ ਠੀਕ ਠਾਕ ਜੀ?
ਪਹਿਲਾਂ ਤਾਂ ਦਵਿੰਦਰ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਬਾਈ ਦੀ ਘੋੜੀ ਨੇ ਪਤਾ ਨਹੀਂ ਹੁਣ ਕੀ ਤਾਂ ਖੁਸ਼ਖਬਰੀ ਮਿਲੀ ਹਾਲੇ ਬਾਪੂ ਜੀ ਆਏ ਸੀਗੇ, ਸਾਨੂੰ ਹਲੇ ਪਤਾ ਨਹੀਂ ਵੀ ਕੀ ਸਰਪ੍ਰਾਈਜ਼ ਮਿਲਣਾ।
ਹਾਂਜੀ, ਲੈ ਬਾਈ ਨਹੀਂ ਦੱਸਤਾ ਤੁਹਾਨੂੰ, ਤੇ ਡੈਡੀ ਦੱਸਣ ਆਏ ਨੇ। ਅਸੀਂ ਫਾਰਮ 'ਚ ਸੀਗੇ ਬਾਈ ਯਾਰ, ਅਸੀਂ ਪੋਡਕਾਸਟ ਕਰਦੇ ਸੀਗੇ। ਤੇ ਜੋਲ ਪ੍ਰੋਡਕਸ਼ਨ ਨੂੰ ਸਾਰੇ ਵੀਰ ਸਬਸਕ੍ਰਾਈਬ ਕਰੋ ਬਾਈ ਚੈਨਲ ਨੂੰ, ਇੰਸਟਾਗ੍ਰਾਮ ਤੇ ਵੀ ਸੇਮ ਨਾਮ ਤੇ ਆ।
ਇੰਸਟਾਗ੍ਰਾਮ ਤੇ ਬਾਈ ਸੇਮ ਨਾਮ ਤੇ ਜੋਲ ਪ੍ਰੋਡਕਸ਼ਨ,
ਹਾਂ, ਤੇ ਬਾਈ ਹੋਣੀ ਨਵੇਂ ਗਾਉਂ ਤੋਂ ਹਨਾ, ਤੇ ਬਾਈ ਹੋਣੀ ਆਪਣਾ ਨਵੇਂ ਸ਼ਹਿਰ ਤੋਂ ਬਾਈ।
ਨਵਾਂ ਸ਼ਹਿਰ।
ਇਹ ਮਤਲਬ ਹੁਣ ਇਹਨਾਂ ਨੇ ਚੈਨਲ ਦਾ ਕੰਮ ਸਟਾਰਟ ਕੀਤਾ, ਸਾਰੇ ਵੀ ਸਪੋਰਟ ਕਰਿਓ। ਬਾਕੀ ਬੜੀਆ ਘੈਂਟ ਪੋਡਕਾਸਟ ਕਰਦੇ। ਤੇ ਇੱਧਰ ਵੀਰ ਹੋਣੀ। ਹੋਰ ਵੀਰੇ ਠੀਕ ਠਾਕ ਹੋ?
ਸ਼੍ਰੀ ਅਕਾਲ ਭਾਜੀ।
ਤੇ ਘੋੜੀਆਂ ਕਿਵੇਂ ਲੱਗੀਆਂ ਪਹਿਲਾਂ ਐਂ ਦੱਸੋ,
ਘੋੜੀਆਂ ਬਾਈ ਤੁਹਾਡੀਆਂ ਬਹੁਤ ਘੈਂਟ ਆ ਯਾਰ, ਆਪਾਂ ਖਿੱਚੇ ਆਏ ਆ ਨਵੇਂ ਸ਼ਹਿਰ ਤੋਂ ਤੁਹਾਡੀਆਂ ਘੋੜੀਆਂ ਕਰਕੇ ਬਾਈ, ਤੇ ਇੱਕ ਬਾਈ ਕਰਕੇ ਬਾਈ, ਬਾਈ ਦਾ ਸੁਭਾਅ ਬਹੁਤ ਘੈਂਟ ਹੈ ਬਾਈ, ਹੀਰਾ ਬੰਦਾ ਹੈ।
ਵਧੀਆ ਲੱਗੀਆਂ? ਸਪੈਸ਼ਲ ਇਹ ਵੀ ਦੇਖੋ, ਧੰਨਵਾਦ ਵੀਰੇ। ਤੇ ਬਾਕੀ ਬਾਈ ਉਹਨਾਂ ਨੂੰ ਵੀ ਦਿਖਾਵਾਂਗੇ ਆਪਾਂ ਹਨਾ, ਪਵਨ ਨੇ ਆਪਣੀ ਨੇ ਕੀ ਦਿੱਤਾ ਸੀ। ਬਹੁਤ ਟਾਈਮ ਤੋਂ ਇਹ ਚੀਜ਼ ਦੀ ਵੇਟ ਕਰਦੇ ਸੀਗੇ ਯਾਰ ਵੀ ਪਵਨ ਨੇ ਕੀ ਦੇਣਾ ਕੀ ਦੇਣਾ। ਅੱਜ ਸਾਰੇ ਜਾਣੇ ਅਸੀਂ ਉਰੇ ਇਕੱਠੇ ਹੋਏ ਹੋਏ ਆ ਤੇ ਜਾ ਕੇ ਦੇਖਦੇ ਆ। ਡੈਡੀ ਕਿਵੇਂ ਪਤਾ ਲੱਗਿਆ ਵੀ ਕਿਵੇਂ ਸੂਈ ਆ?
ਆ ਤੇਰੇ ਮੰਮੀ ਨੇ ਉੱਥੋਂ ਆਏ ਤੇ ਮੇਲੇ ਤੋਂ ਆਉਣਾ।
ਅੱਛਾ, ਮੰਮੀ ਹੋਣੀ ਉੱਥੇ ਅੱਜ ਆਪਣੇ ਪਿੰਡ ਮੇਲਾ ਕਹਿੰਦੇ ਵੀ ਉੱਥੋਂ ਮਾੜੀ ਤੇ ਮੱਥਾ ਟੇਕ ਕੇ ਆਈਆਂ, ਜਦੋਂ ਆ ਕੇ ਦੇਖਿਆ ਵੀ ਘੋੜੀ ਸੂਪੀ। ਚਲੋ ਆਪਾਂ ਵੀ ਸੂਰੀ ਸੀਗੀ, ਚੱਲਦੇ ਆਂ ਬਾਈ ਹੁਣ ਜਲਦੀ ਜਲਦੀ ਦੇਖੀਏ ਵੀਰੇ ਜਾ ਕੇ ਫਿਰ। ਤੇ ਬਾਈ ਉਹਨਾਂ ਨੂੰ ਵੀ ਦਿਖਾਉਣੇ ਆ ਬਾਈ।
ਚਲੋ ਦੇਖੀਏ ਬਾਈ।
ਇੱਧਰ ਘੋੜੀਆਂ ਤੁਸੀਂ ਸਾਰੀਆਂ ਦੇਖੀਆਂ ਹੋਈਆਂ ਨੇ।
ਆਜੋ ਬਾਈ, ਸਾਡਾ ਹੀ ਮੁੱਲ ਪੈ ਜਾਣਾ ਯਾਰ।
ਤੇ ਹਾਂ ਬਾਈ ਸਹੀ ਗੱਲ ਹੈ ਵੀਰੇ, ਉਹ ਕਹਿੰਦੇ ਵੀ ਕਿਸੇ ਦਾ ਪੈੜਾ ਪਿਆ ਚੰਗਾ ਹੁੰਦਾ ਨਾ,
ਤੋਹਫਾ ਆ ਗਿਆ
ਹਾਂ ਜੀ,
ਹਾਲੇ ਉਹਦਾ ਟਾਈਮ ਪਿਆ ਸੀਗਾ ਨਾਲੇ।
ਭਾਈ ਉਹਨਾਂ ਦਾ ਵੀ ਵਧੀਆ ਪੈੜਾ।
ਦੇਖਦੇ ਆ ਬਾਈ ਆਪਾਂ ਬੱਚਾ, ਤੇ ਨਾਲੇ ਬਾਈ ਨੂੰ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ।
ਤੁਹਾਨੂੰ ਵੀ
ਤੇ ਬਾਈ ਕਰਮ ਵਾਲੀਆਂ ਘੋੜੀਆਂ ਨੇ, ਤੇ ਜਿਹਨੇ ਬਾਈ ਨੂੰ ਵੀ ਤਾਰ ਦਿੱਤਾ।
ਹਾਂ
ਤੇ ਬਾਈ ਦੇਖੋ ਪਿੱਛੇ ਬਾਈ ਨੇ ਆਪਣੇ ਐਡਾ ਵੱਡਾ ਬਾਈ ਛੱਤਿਆ ਸਾਰਾ ਦੁਬਾਰ ਦੀ ਫਾਰਮ ਤਿਆਰ ਕੀਤਾ। ਇੱਕ ਬਾਈ ਘੋੜੀ ਸੀਗੀ ਇੱਕ, ਉਹਦੇ ਸਿਰੋਂ ਬਾਈ ਨੇ ਸਾਰਾ ਬਾਈ ਤਿਆਰ ਕੀਤਾ। ਬਾਈ ਕੀ ਨਾਮ ਸੀ ਬਾਈ ਘੋੜੀ ਦਾ?
ਬਹੁਤ ਜਣਿਆਂ ਦਾ ਸੁਪਨਾ ਹੁੰਦਾ ਪਵਨ, ਤੇ ਬਹੁਤ ਜਣਿਆਂ ਦਾ ਸੁਪਨਾ ਹੁੰਦਾ ਵੀ ਅਸੀਂ ਹੁਣ ਜਿਹੜੇ ਵੀ ਪਹਿਲਾਂ ਲੰਘਦੇ ਸੀਗੇ ਜਦੋਂ ਅਸੀਂ ਸਟਾਰਟਿੰਗ ਤਿਆਰ, ਅਗਲਾ ਕਹਿੰਦਾ ਵੀ ਬਈ ਕੋਠੀ ਬਣਾਈ ਜਾਂਦਾ ਕੋਈ ਕੋਠੀ। ਜਦੋਂ ਅਸੀਂ ਉਹ ਡਿਜ਼ਾਈਨ ਮੂਹਰੇ ਖਰਨੀਆਂ ਖਰਨੀਆਂ ਬਣਾਤੀ ਵਿੱਚ ਅਗਲਾ ਕਹਿੰਦਾ ਯਾਰ ਇਹ ਘੋੜੀਆਂ ਵਾਸਤੇ ਬਣਾਇਆ ਇਹ। ਮੈਂ ਹਾਂ ਵੀ ਘਰ ਬਣ ਜਾਂਦਾ ਜੇ ਪਹਿਲਾਂ ਘਰ ਬਣਾ ਲੈਂਦੇ, ਹੋ ਸਕਦਾ ਵੀ ਘਰ ਦੇ ਨਹੀਂ ਫਾਰਮ ਬਣਾਉਂਦੇ, ਤੇ ਪਹਿਲਾਂ ਅਸੀਂ ਫਾਰਮ ਹੀ ਬਣਾਇਆ ਵੀ ਕੋਠੀਆਂ ਕੋਠੀਆਂ ਬਾਅਦ ਚ ਹੀ ਪੈ ਜਾਣਗੀਆਂ।
ਬਾਈ ਇੱਦਾਂ ਜੀ ਬਾਈ ਜਿਹਦੇ ਸਿਰੋਂ ਰੇਜਕ ਵਿੱਚ ਪਏ ਆ, ਉਹ ਚੀਜ਼ ਬਾਈ ਪਹਿਲਾਂ ਚਾਹੀਦੀ।
ਹਾਂਜੀ ਜੀ, ਇਹ ਚੀਜ਼ ਨਹੀਂ ਭੁੱਲਣੀ ਚਾਹੀਦੀ।
ਉਹ ਤਾਂ ਹੈ।
ਤੇ ਬਾਈ ਮਾੜੀ ਜੇ ਨਿਗਾਹ ਬਚਦੀ ਹੈ ਤਾਂ ਬਚਾ ਦਿਓ, ਹੈਗੀ ਤਾਂ ਚਲੋ ਰਾਤ ਹੀ ਹੈ
ਬਾਕੀ ਮੈਂ ਤੁਹਾਨੂੰ ਫੋਟੋ ਦੇ ਦੂੰਗਾ ਤੇ ਉਹ ਤੁਸੀਂ ਲਾ ਦਿਓ ਵੀ ਜਿਵੇਂ ਵੀ ਆਪਣਾ ਹਨਾ ਸਾਰਾ ਅੱਗੇ ਤਿਆਰ ਹੋ ਕੇ ਰੈਡੀ ਹੋ ਕੇ ਬਣ ਜਾਣਾ।
ਬਾਈ। ਬਹੁਤ ਸੋਹਣਾ ਬਣਦਾ ਪਿਆ, ਮਹਾਰਾਜ ਦੀ ਕਿਰਪਾ ਰੱਖੇ ਬਾਈ, ਇਹ ਪੂਰਾ ਸਿਰੇ ਚੜੇ।
ਹਾਂਜੀ,
ਤੇ ਐਦਾਂ ਦੀ ਬਾਈ ਫਾਰਮ ਦਸ ਪੰਦਰਾਂ ਬਾਈ ਬਣ ਤੇਰੇ, ਰੱਬ ਬਾਈ ਇੰਨੀ ਕਿਰਪਾ ਕਰੇ
ਆਪਣੀ ਬਾਈ ਆਪਣੀ ਬਾਕੀ ਖੁਸ਼ਖਬਰੀ ਨਵੀਂ ਆ ਗਈ, ਪਾਵਨ ਆਪਣੀ ਵੀਰੇ ਸੂਈ ਆ, ਵਾਹਿਗੁਰੂ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ। ਉਹੀ ਸੂਈ ਆ ਜਿਹਨੇ ਵੀਰੇ ਮੇਰੇ ਟੈਟੂ ਛਾਪੇ ਸੀ ਆਪਣੀ ਦੁਬਾਰਾ ਘੋੜੀ ਬਾਈ ਆਪਣਾ।
ਉਹ ਨਾ ਪਿਛਲੀ ਵਾਰੀ ਜਦੋਂ ਸੂਈ ਸੀਗੀ ਬਾਈ, ਤੇ ਉਹ ਮੈਂ ਕਿਹਾ ਸੀਗਾ ਵੀ ਸੂਈ ਹੋਈ ਘੋੜੀ ਦੇ ਉਹ ਓਪਰਾ ਕਰ ਜਾਂਦੀ ਹੈ ਨਾ, ਜੇ ਹੁਣ ਮੈਨੂੰ ਤਾਂ ਕੁਝ ਕਿਹਾ ਨਹੀਂ, ਸਾਰੇ ਘਰ ਦੇ ਕੋਲ ਨਹੀਂ ਲੱਗੇ, ਉਹਨਾਂ ਨੂੰ ਪਤਾ ਵੀ ਉਹਦੇ ਕੋਲ ਹੀ ਕਾਬੂ ਆਉਣੀ ਆ।
ਹਾਂ ਬਾਈ, ਹਾਂ ਹਾਂ ਜੀ, ਹਾਂ ਜੀ।
ਤੇ ਉਹ ਜਾਗਰ ਉਹਨੂੰ ਲੱਗਿਆ ਭਾਈ ਤਾਂ ਜਾਗਰ ਦੀ ਬਾਂਹ ਦੇ ਉੱਤੇ ਟੈਟੂ ਛਾਪਤਾ ਉਹਨੇ, ਬੁਰਕਾ ਭਰ ਲਿਆ ਬਾਈ।
ਅੱਜ ਵੀ ਬੁਰਕਾ
ਹੁਣ ਤੁਸੀਂ ਜਿਵੇਂ ਬਣਾਇਆ ਇਹਦੇ ਉਹਨੇ ਘੋੜੀ ਨਹੀਂ ਛਾਪਤਾ ਨਾਲੇ
ਉਹਨੇ ਟੈਟੂ ਏ ਛਾਪ ਹਾਂ ਜੀ,
ਬਾਈ, ਫਰੀ ਜਿਹਾ ਬਣ ਗਿਆ।
ਹਾਂ ਉਹਨੇ ਇੱਕ ਸੈਕਿੰਡ 'ਚ ਹੀ ਛਾਪਤਾ ਬਾਈ। ਹੁਣ ਆਪਾਂ ਨੂੰ ਕਿੰਨਾ ਟਾਈਮ ਲੱਗਿਆ।
ਉਹ ਤੇ YouTube ਤੇ ਪਈ ਹੋਈ ਆ ਵੀਰੇ।
ਦੁੱਖ ਵੀ ਬਾਈ ਐਂ ਲੱਗਣਾ ਹੀ ਚੱਕ ਲਿਆ ਬਾਸ
ਹਾਂ ਜੀ, ਹਾਂ ਜੀ। ਬਾਈ ਨੇ ਦੇਖ ਲਓ ਪੈਂਟ ਵੀ ਲਵੇੜ ਲਈ ਜੀ।
ਮੈਂ ਹਾਂ ਮੈਂ ਗਿਆ ਉਹਦੇ ਕੋਲੇ ਫਿਰ।
ਖੁਸ਼ੀ ਤਾਂ ਇੰਨੀ ਹੁੰਦੀ ਹੈ ਜੀ, ਚਾਹੇ ਪੈਂਟ ਕੋਟ ਟਾਈ ਕਿਉਂ ਨਾ ਲਾਈ ਹੋਈ ਹੋਵੇ, ਜਾਣਾ ਤਾਂ ਪਊਏ ਬਾਈ।
ਮਾਣਾ ਜਾਣਾ ਤਾਂ ਤਬੇਲੇ 'ਚ ਹੀ ਹੈ।
ਹਾਂ ਜੀ,
ਚਲੋ ਬਾਈ ਆਪਾਂ ਘਰ ਜਾ ਕੇ ਮਾੜੀ ਝਾਤ ਮਾਰ ਦਿੰਦੇ ਤੁਹਾਨੂੰ।
ਹਾਂ ਜੀ ਬਾਈ।
ਸਾਰੇ ਘਰ ਦੇ ਡਰਦੇ ਆ ਹਜੇ ਪਵਨ ਤੋਂ ਵੀ ਲਵੇ ਲੱਗਣ ਦੋ ਕਿ ਨਾ ਹੈ। ਲੈ ਬਈ ਮੱਥੇ ਫੁੱਲ ਆ, ਕੰਨ ਕੁੰਡੀ ਵਾਲਾ, ਦੇਖਦੇ ਆ ਬਸ਼ੇਰਾ ਕਿ ਬਸ਼ੇਰੀ ਆ। ਆ ਕੂਲਰ ਬੰਦ ਕਰ ਦੋ ਇਹਨੇ।
ਕੀ ਆ ਮੱਥੇ ਪਰ ਦੱਸ ਜ਼ਿਆਦਾ
ਆ ਖੜੀ ਆ ਬਈ ਇਹਦੀ ਪਰੀ।
ਮੱਥੇ ਫੁੱਲ ਆ।
ਲੈ ਫੜੀ ਇਹਨੂੰ, ਮੋਬਾਈਲ ਨੂੰ ਫੜੀ। ਉਹ ਲਿਆਓ ਗੁੜ ਦੀ, ਲਿਆਓ ਥੋੜੀ ਜਿਹੀ। ਮੈਨੂੰ ਨਹੀਂ ਕੁਛ ਵੀ ਕਹਿੰਦੀ ਘੋੜੀ। ਨਾ ਨਾ ਨਾ।
ਪਵਨ
ਖੜੀ ਕਰ, ਦੇਖ ਤਾਂ ਲੈ ਬਸ਼ੇਰਾ ਕਿ ਬਸ਼ੇਰੀ।
ਓਇਆ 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 ਓਇਆ, ਦੇਖੀ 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 ਦੇਖੀ। ਉਹ ਬੱਲੇ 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 ਓਏ, ਉਹ ਪੈਰ ਮੁੜ ਗਿਆ ਅੰਦਰ ਪਰਲਾ ਦੇਖ। ਆਵਾਂ ਅੰਦਰ, ਮੈਨੂੰ ਤਾਂ ਪਰ ਸੱਟ ਲੂਗੀ। ਉਹ ਸੁੱਕੇ ਜਿਹੇ ਚ ਰੱਖ ਦੇ ਅੰਦਰ।
ਦੇਖੀ ਬਸ਼ੇਰਾ ਕਿ ਬਸ਼ੇਰੀ।
ਪੰਗੂ ਵਾਲੇ ਫੋਨ 'ਚ ਸਿੱਧੇ ਰੀਲ ਬਣਾ ਦੇ।
ਬਣਾਈ।
ਬਸ਼ੇਰੀ।
ਹੈ।
ਬਸ਼ੇਰੀ, ਹਾਂ ਬਸ਼ੇਰੀ ਆ ਮਿੱਤਰੋ, ਬਸ਼ੇਰੀ। ਪਵਨ ਤੇਰਾ ਸਾਨੂੰ ਇੰਨਾ ਕੁ ਭਰੋਸਾ ਵੀ ਜਿੰਨੀਆਂ ਵੀ ਇਹਨੇ ਦਿੱਤੀਆਂ ਨੇ ਹੁਣ ਤੱਕ ਸਾਰੀਆਂ ਬਸ਼ੇਰੀ ਦਿੱਤੀਆਂ ਨੇ। ਬਸ਼ੇਰੀ ਆ।
ਵੀ ਘੋੜੀ ਨੂੰ ਦੇਣਾ ਬਈ ਕੁਛ।
ਇਹ ਗੁੜ ਦੇ ਗੁੜ ਦੇ ਲੈ ਕੇ ਮੂੰਹ ਚ ਤੂੰ ਹਲਕੇ ਨੂੰ ਲਾ ਦੂਗਾ ਬਸ਼ੇਰੀ ਦਾ ਮੂੰਹ ਪੱਟ ਕੇ ਨਾ ਐ ਸਿਰੇ ਲਾ ਦੇ ਤਾਲੂ ਨੂੰ।
ਇਹ ਆ ਬਸ਼ੇਰੀ ਮਿਆਲ ਵਾਲੇ ਸੂਰਜ ਦੀ ਬੱਚੀ, ਅਲੀਸ਼ਾਨ ਬਲੱਡ ਲਾਈਨ ਦੀ। ਉਹਨੂੰ ਪਰੀ ਨੂੰ ਪਰਾਂ ਨੂੰ ਕਰਿਓ।
ਉਹ ਆਉਣਗੇ ਉਹ ਹੈ।
ਚੱਲ ਉਧਰ।
ਹਲੇ ਤਾਂ ਬਾਪੇ ਬਲੌਗ ਬਣਾ ਰਿਹਾ।
ਸਿੱਧੇ ਲੋਟ
ਰਹਿੰਦਾ ਹਲੇ।
ਔਰ
ਨਾ ਹਲੇ ਕਿਤੇ ਬਣ ਰਿਹਾ, ਹੁਣ ਤਾਂ ਉਹਨਾਂ ਨੇ ਕੋਲਡ ਤੇ ਉਸ ਬਣ ਜਾ।
ਇਹ ਦਵਿੰਦਰ ਵਾਲੇ ਫੋਨ 'ਚ ਬਣਾ ਰਹੇ ਨੇ।
ਨਾ ਓਏ ਹੌਲੀ
ਨਾ ਲੈ ਪਾਵਨਾ, ਲੈ ਲੈ ਪੁੱਤ ਦਵਿੰਦਰ, ਲੈ ਬਾਈ ਇਹਨੂੰ ਆ ਖਵਾ ਦੋ ਸ਼ੱਕਰ।
ਨਾ ਪੁੱਤ ਨਾ
ਨਹੀਂ ਇਹਦਾ ਤਾਂ ਮੂੰਹ ਇੱਧਰ ਨੂੰ ਕਰ ਦੇ।
ਨਾ ਪਾਉਣੇ ਓਏ ਗੰਦੀਏ।
ਇਹ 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 ਦੇਖੀ ਦੇਖੀ।
ਅਰੇ ਬਾਕੀ ਬਾਈ ਇੱਧਰ ਸਕੂਨ ਵੀ ਤੁਹਾਨੂੰ ਦਿਖਾ ਦਈਏ। ਜਾਗਰ ਪਿਆਰ ਕਰੀ ਜਾਂਦਾ ਸਕੂਨ ਨੂੰ, ਜੱਫੀ ਪਾ ਕੇ ਬੈਠੀ ਆ ਆਪਣੀ ਪੋਤਰੀ ਨੂੰ, ਜੱਫੀ ਪਾ ਕੇ ਬੈਠੀ ਆ
ਪਿਆਰ ਦਾ ਨਾ ਕਿਹਾ ਵੀਰੇ, ਆਏ ਬੀਕਾਨੇਰ ਤੋਂ ਆ, ਇਹਦਾ ਬੀਕਾਨੇਰ ਤੋਂ ਆਇਆ, ਉਸ ਪੁਰਾਣਾ।
ਬਾਈ। ਉਹਨਾਂ ਨੂੰ ਜਾਗਰ ਕਹਿੰਦਾ ਬੀਕਾਨੇਰ ਤੋਂ ਲਿਆਂਦੀ ਆ। ਕਿਵੇਂ ਮੂੰਹ ਡਰਦੀ ਆ ਨਾ ਪ੍ਰਿੰਸ ਤੇ ਤੂੰ ਡਰਾਉਂਦੀ ਆ ਓਏ।
ਸੋਹਣੇ ਬਹੁਤ ਲੱਗਦੇ ਆ ਨਾ ਜੀ, ਜੱਫੀ ਪਾ ਕੇ ਬੈਠੇ।
ਸੋਹਣੀ ਸੋਹਣੀ ਬਹੁਤ ਬਾਈ। ਨਾਭੇ ਮੰਡੀ ਦੇ ਉੱਤੇ ਇਹਨੇ ਵੀ ਬਾਈ ਸਾਡੇ ਇਮਰਾਨ ਜਿੰਨਾ ਦਮ ਰੱਖਿਆ, ਜਿੰਨਾ ਉਹਨੇ ਇਕੱਠ ਕਰਾਤਾ ਸੀ, ਇਹਨੇ ਵੀ ਉਨੀ ਬੱਲੇ ਬੱਲੇ ਕਰਾਤੀ।
ਹਾਂ ਹਾਂ ਜੀ, ਕਾਲੀ ਤੇ
ਉਹ ਪਰਲਾ ਹੀ ਘੂਰਦਾ ਓਏ।
ਤੂੰ ਘੂਰਨਾ।
ਬੱਤੀ ਦੰਦ ਦਿਖਾਉਂਦਾ
ਬਾਕੀ ਆਪਣੀ ਉਹ ਸੀਗੀ ਬੱਚੀ, ਮਾਰਨਿੰਗ ਦਿਖਾਵਾਂਗੇ ਤੁਹਾਨੂੰ ਸਾਰੀ ਤੇ ਮਾਰਨਿੰਗ ਹਨਾ, ਮਾਰਨਿੰਗ ਉਹਦਾ ਨਾਲੇ ਨਾਮ ਰੱਖਦੇ ਆ ਕੋਈ ਤੇ ਨਾਲੇ ਤੁਹਾਨੂੰ ਸਮਾਰ ਕੇ ਦਿਖਾਵਾਂਗੇ।
ਅੱਜ ਤਾਂ। ਦੇਖ ਲੈ, ਪਿਛਲੀ ਵਾਰ ਆਪਾਂ ਨੇ ਪਲੰਗ ਤੇ ਦੇਖ ਲੈ ਨਾ ਕਿੰਨੇ ਹਾਂ ਤਕੀਆ ਪੂਰਾ ਪਲੰਗ ਵਿਛਾ ਕੇ ਇੰਤਜ਼ਾਰ ਕਰਿਆ ਵੀ ਚੱਲ
ਇੱਧਰ ਪਿਛਲੀ ਵਾਰੀ ਵੀ ਆਪਾਂ ਇਕੱਠੇ ਸੀਗੇ। ਹੂੰ
ਵਿੱਚ ਦੀ ਜਾਗਰ ਲੋਪ ਹੋ ਜਾਂਦਾ।
ਹੁਣ ਤਾਂ ਘੋੜੀ
ਵੀਰੇ ਪਿਆਰ ਦਿਖਾ ਵਿੱਚ ਦੀ ਜੱਫੀ ਪਾਈ।
ਵਿੱਚ ਦੀ ਜੱਫੀ, ਹਾਂ ਦੇਖ ਫੋਨ ਨਾ ਖੋਲੀ ਮੇਰਾ।
ਐਦਾਂ ਦਾ ਅੱਜ ਦੇ ਲੈ ਮੇਰੇ ਹੱਥ ਲੱਗਣੀ ਸੀਗੀ, ਅੱਜ ਚੋਕਰ ਲਾ ਕੇ ਘੋੜੀ ਨੂੰ ਗਿਆ ਤੇ ਅਰਜ ਰਜਾ।
ਪਤਾ ਲੱਗ ਜਾਂਦਾ ਬਾਈ ਇਹਨੇ ਕਾਲਾ ਨਿਕਲਿਆ
ਬਿਲਕੁਲ, ਇਹ ਇਹ ਅਲੀਸ਼ਾਨ ਬਲੱਡ ਲਾਈਨ ਦੀ ਵਛੇਰੀ ਆ ਗਈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਬਲੱਡ ਲਾਈਨ ਆਪ ਯਾਨੀ ਕਿ ਮੈਂ ਖੁਦ ਚੰਗੇ ਚੰਗੇ ਘੋੜਿਆਂ ਤੋਂ ਭਰਾ ਕੇ ਵੀ ਮੈਂ ਉਦੋਂ ਬਲੱਡ ਲਾਈਨਾਂ ਆਪਣੇ ਘਰੇ ਆਪ ਪੈਦਾ ਕਰ ਰਿਹਾ।
ਤਿਆਰ। ਬਾਈ ਸਟਾਈਲ, ਬਾਈ ਸਟਾਈਲੀਅਨ ਘੋੜੀ ਨੇ ਬਾਈ, ਇਹਨੂੰ ਕਹਿੰਦੇ
ਨਹੀਂ, ਉਹ ਸਟੈਲੀਅਨ ਜਿਹੜੇ ਹੁੰਦੇ ਆ ਉਹ ਘੋੜਿਆਂ ਘੋੜੇ, ਹਾਂ ਸਟੰਟ ਵਾਲੀ ਪਹਿਲ ਪਹਿਲੀ ਘੋੜੀ ਇਹ ਆ।
ਇੱਥੇ ਬਾਈ ਤੁਸੀਂ ਸਟੰਟ, ਇਹ ਸਟੰਟ ਸਟੁੰਟ ਵੀ ਤੁਸੀਂ ਇੱਥੇ ਕਰਦੇ ਕਹਿੰਦੇ ਬਾਈ ਇਹਨਾਂ ਬਣਾਉਣੇ ਆ ਆਪਾਂ ਨੂੰ ਬਾਈ ਇਹਨਾਂ ਕਰਦੇ ਨੇ
ਹਾਂਜੀ ਹਾਂ, ਇਹਦੇ ਮਤਲਬ ਇਹ ਇੰਨੀ ਕੁ ਸਿਆਣੀ ਆ, ਤੁਸੀਂ ਲਵੋ ਲੱਗੋਗੇ, ਤੁਸੀਂ ਕਹੋਗੇ ਯਾਰ ਵੀ ਇਸ ਘੋੜੀ ਤੇ ਸਟੰਟ ਕਰਦਾ ਹੁੰਦਾ ਇਹ ਨਾ ਬ੍ਰਦਰ। ਜਿਵੇਂ ਹੁਣ ਮੇਲਿਆਂ ਦੇ ਵਿੱਚ ਟਰੈਕਟਰ ਟੋਚਨਾਂ ਤੇ ਆਪਾਂ ਨੂੰ ਬੁਲਾਉਂਦੇ ਆ, ਕਬੱਡੀ ਟੂਰਨਾਮੈਂਟਾਂ ਤੇ ਵੀ, ਇਹਦੀ ਮੈਂ ਛਾਤੀ ਤੇ ਗਰਦਨ ਤੇ ਪੈਰ ਧਰਾ ਲੈਂਦਾ ਮਣਕੇ ਤੇ ਲੋਕ ਡਰਦੇ ਆ, ਪਿੱਛੋਂ ਦੀ ਚੜ੍ਹ ਜਾਣਾ, ਡੰਡ ਲਾਉਣ ਇਹਦੀ ਲੱਤਾਂ ਵਿੱਚ ਬਹਿ ਕੇ, ਇਹਦੇ ਉੱਪਰ ਸਵਾਰੀ ਕਰਨੀ ਹੋਰ ਵੀ, ਜਾਣੀ ਕਿ ਇੰਨੀ ਕੁ ਚਾਹੇ ਲੱਖ ਬੰਦਾ ਖੜਿਆ ਹੋਵੇ ਵੀ ਇਹਨੇ ਇੰਨੀ ਕੁ ਇੱਜ਼ਤ ਰੱਖੀ ਆਪਣੀ ਹੁਣ ਤੱਕ ਵੀ ਭੋਰਾ ਵੀ ਕੋਈ ਵੀ ਹਰਕਤ ਨਹੀਂ ਕੀਤੀ।
ਜੀ। ਬਾਈ ਇਹ ਉਹੀ ਘੋੜੀ ਜਿਹੜੀ ਸਭ ਤੋਂ ਪਹਿਲਾਂ
ਸ਼ਿੰਦਾ ਸ਼ਿੰਦਾ ਵਛੇਰਾ ਤਿਆਰ ਹੋਈ ਜਾਂਦਾ।
ਸ਼ਿੰਦਾ ਵਛੇਰਾ ਆਪਣੇ ਕੋਲੇ ਖੜਿਆ ਬਾਈ, ਜਦੋਂ ਕਿੱਥੇ ਆਪਾਂ ਸੇਲ ਕੀਤਾ
ਹਾਂ, ਇਮਰਾਨ ਸਾਡੇ ਕੋਲ ਸ਼ਿੰਦਾ, ਉਹ ਬਿਲਕੁਲ ਨਾ ਜਿਹੜਾ ਫਾਰਮ 'ਚ ਆਪਣੇ ਉਹ ਲਿਆ ਆਪਾਂ ਨੇ।
ਬਾਈ, ਸ਼ਾਇਦ ਨੀਲੀ ਘੋੜੀ ਕਹਿੰਦੇ ਨੇ ਬਾਈ ਇਹ ਨੀਲੀ ਘੋੜੀ
ਇਹ ਨੀਲੀ ਘੋੜੀ ਆ, ਹਾਂ ਇਹ ਅਰਜਨ ਰੌਲੀ ਵਾਲੇ ਦੀ ਆ, ਹੁਣੇ ਮੇਟ ਕਰਵਾਈ ਹੋਈ ਆ, ਨੀਲੀ ਚੰਬੀ ਘੋੜੀ ਆ, ਇਹ ਬੱਚੇ ਨੁਕਰੇ ਦਿੰਦੀ ਆ।
ਜੀ। ਜਿਵੇਂ ਬਾਈ ਕਹਿੰਦੇ ਸੀਗੇ ਕਿ ਗੁਰੂ ਗੋਬਿੰਦ ਸਿੰਘ ਜੀ ਤੋਂ ਇਹ ਇਹ
ਹਾਂ, ਉਹ ਉਹ ਇਹ ਕਲਰ ਹੁੰਦਾ ਜਿਹੜਾ ਇਹਦਾ ਇਹਦਾ ਸ਼ੇਡ ਆ ਇਹਦੇ ਪੇਟ ਤੇ ਇਹ ਕਲਰ ਹੁੰਦਾ ਉਹ ਨੀਲਾ।
ਜੀ ਬਾਈ, ਉਹ ਜਿਹੜਾ ਆਪਣੇ ਉੱਧਰ
ਹਾਂਜੀ, ਉਹ ਘੋੜੀ ਆਪਾਂ ਹੁਣ ਨਾਭੇ ਮੰਡੀ ਤੋਂ ਖਰੀਦੀ ਆ ਜੀ, ਉਹ ਬਹੁਤ ਚੰਗੀ ਘੋੜੀ ਆ, ਆਪਣੇ ਮਿੱਤਰ ਦੀ ਖਰੀਦੀ ਆ, ਬਹੁਤ ਚੰਗੇ ਉਹਨੇ ਬੱਚੇ ਪੈਦਾ ਕੀਤੇ ਆ।
ਜੀ।
ਹਾਂ, ਉਹ ਆਪਣੇ ਘਰ ਦਾ ਸ਼ਿੰਗਾਰ ਬਣ ਗਈ ਹੁਣ।
ਇਹਦਾ ਇਹਦਾ ਵੀ ਬਾਈ ਕੋਈ ਘੋੜਾ ਹੈ ਜਿਹੜਾ ਨਾਮੀ ਹੈ?
ਉਹ ਪਰਲੀ ਘੋੜੀ ਦਾ ਉਹਦੇ ਬੱਚੇ ਬਹੁਤ ਚੰਗੇ ਆਏ ਆ, ਚੰਗੇ ਘੋੜਿਆਂ ਤੋਂ ਰਿਜ਼ਲਟ ਪੈਦਾ ਹੋਇਆ, ਬਸ਼ੇਰੀਆਂ ਬਹੁਤ ਬਾਈ ਦੇ ਘਰੇ ਚੰਗੀਆਂ ਹੋਈਆਂ ਹੋਈਆਂ ਨੇ।
ਹਾਂਜੀ ਜੀ ਜੀ
ਇਹਨਾਂ ਦੀ ਹਜੇ ਫਰੈਂਡਸ਼ਿਪ ਹੋਊਗੀ ਹੌਲੀ ਹੌਲੀ, ਤਾਂ ਕਰਕੇ ਕਰਦੀਆਂ ਨੇ।
ਜੀ। ਲੜੀਆਂ ਬਾਈ ਇਹ ਹਲੇ ਨਵੀਂ ਨਵੀਂ ਹੈ, ਥੋੜਾ ਓਪਰਾ ਕਰਦੀਆਂ ਨੇ ਬਾਈ।
ਹਾਂ ਵੀਰੇ ਕਹਿੰਦੀ ਪਹਿਲਾਂ ਮੈਂ ਤੀ ਇਸ ਘਰ ਦੀ।
ਇਹਨਾਂ 'ਚ ਕੌੜੀ ਕੌੜੀ ਕਿਹੜੀ ਹੈ ਬਾਈ ਜ਼ਿਆਦਾ?
ਨਹੀਂ, ਸਾਰੀਆਂ ਸਿਆਣੀਆਂ ਨੇ, ਬੱਚਿਆਂ ਲਈ ਉਹ ਆਪਾਂ ਇਹਨਾਂ ਨੂੰ ਰਾਈਡਿੰਗ ਲਈ ਯੂਜ਼ ਕਰਦੇ ਹਾਂ, ਸਾਰੀਆਂ ਸਿਆਣੀਆਂ ਨੇ। ਬਹੁਤ ਵਧੀਆ ਲੱਗਿਆ ਵੀਰ ਉਹਨਾਂ ਨੂੰ ਮਿਲ ਕੇ ਜੀ, ਤੇ ਬਾਈ ਹੋਣੀ ਰਹੇ ਨਹੀਂ ਹੈਗੇ, ਅੱਜ ਚਲੇ ਗਏ ਤੇ ਕਹਿੰਦੇ ਵੀ ਅਸੀਂ ਜਾਣਾ ਜ਼ਰੂਰੀ ਕੰਮ ਕੱਲ੍ਹ ਨੂੰ। ਤੇ ਪੋਡਕਾਸਟ ਵਧੀਆ ਬਣਾਇਆ ਉਹਨਾਂ ਨੇ। ਤੇ ਹੁਣ ਆਪਾਂ ਤੁਹਾਨੂੰ ਆਪਣੀਆਂ ਘਰ ਵਾਲੀਆਂ ਘੋੜੀਆਂ ਦਿਖਾ ਦਿੱਤੇ, ਫਾਰਮ ਵਾਲੀਆਂ। ਇਹ ਬਲੌਗ ਕਰਦੇ ਹਾਂ ਆਪਾਂ ਕੰਪਲੀਟ, ਫੇਰ ਜਿਵੇਂ ਵੀ ਆਪਾਂ ਉਹਦਾ ਨਾਮ ਰੱਖਾਂਗੇ ਬੱਚੀ ਦਾ ਅੱਗੇ ਅੱਗੇ ਤੁਹਾਨੂੰ ਦੱਸਾਂਗੇ। ਇਹ ਘੋੜੀ ਬਹੁਤ ਚੰਗੇ ਬੱਚੇ ਦਿੱਤੇ ਨੇ, ਸਪਤਾਸ ਘੋੜੀ ਤੋਂ ਬੱਚਾ ਦਿੱਤਾ ਤੇ ਅੱਗੇ ਵੀ ਉਮੀਦ ਆ ਵੀ ਚੰਗੇ ਬੱਚੇ ਦੇਊਗੀ। ਪੇਟਲ ਘੋੜੀ ਆ ਪੂਰੀ ਮਾਰਵਾੜੀ, ਤੇ ਆਪਾਂ ਆਪਣੇ ਫਰੈਂਡ ਤੋਂ ਲਈ ਆ ਜੀ ਨਾਭੇ ਮੰਡੀ ਤੋਂ। ਤੇ ਗਰਦਨ ਦੀ ਫੇਸ ਕੁਆਲਿਟੀ ਇਹਦੀ ਹੋਰ ਮਾਰਕਿੰਗ ਬਹੁਤ ਸੋਹਣੀ ਆ। ਤੇ ਇਹ ਹੁਣ ਖਾਲੀ ਆ, ਡਾਕਟਰ ਸਾਹਿਬ ਤੋਂ ਚੈੱਕ ਕਰਵਾ ਲਈ, ਸਹੀ ਹੈ, ਤੇ ਹੁਣ ਅੱਗੇ ਮੇਟ ਕਰਵਾਉਣੀ ਆ। ਇਹ ਘੋੜੀ ਨੀਲੀ, ਇਹ ਵੀ ਫੋਰ ਸੇਲ ਆ ਬਾਈ। ਤੇ ਕੋਈ ਗੱਲ ਨਹੀਂ, ਇਹ ਵੀ ਚੰਗੀ ਹੈ ਘੋੜੀ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀਆਂ ਨੇ। ਅਰਜਨ ਰੌਲੀ ਵਾਲੇ ਦੀ ਇਹ ਵੀ ਮੇਟ ਕਰਵਾਈ ਹੋਈ ਹੈ ਨੀਲੀ ਘੋੜੀ। ਤੇ ਬਾਕੀ ਉਧਰ ਵੀ ਦੋ ਚਾਰ ਜਾਨਵਰ ਆਪਣੇ ਕੋਲੇ ਸੇਲ ਵਾਲੇ ਆ ਚੰਗੇ ਵੀ, ਕੋਈ ਗੱਲ ਨਹੀਂ, ਜਿਹੜੇ ਵੀ ਤੁਹਾਨੂੰ ਬਲੌਗ ਦੇ ਵਿੱਚੋਂ ਆਉਂਦਾ ਫਿੱਟ, ਅਸੀਂ ਸੇਲ ਕਰਨਾ ਹੋਇਆ ਤਾਂ ਜ਼ਰੂਰ ਦੱਸਾਂਗੇ। ਜਾਗਰ ਇਹ ਕੀ ਕਰੀ ਜਾਂਦਾ ਬਾਈ? ਕਰਤੱਬ ਕਰ ਰਿਹਾ।
ਕਾਨੂੰ ਵੀਰੇ, ਸੁਬਾਹ ਦੇ ਤਿੰਨ ਵੱਜ ਚੁੱਕੇ ਨੇ। ਇਹ ਜਿਹੜਾ ਆਪਣਾ ਹੱਥ ਆ, ਇਹ ਠੀਕ ਰਹਿੰਦਾ ਵੀਰੇ।
ਆ ਜਾ, ਆਪਾਂ ਇੱਕ ਵਾਰੀ ਫੇਰ ਆਪਣਾ ਬਸ਼ੇਰੀ ਦੇਖ ਕੇ ਫਿਰ ਫਾਰਮ 'ਚ ਚੱਲਦੇ ਆ, ਉਧਰ ਵੀ ਜਾ ਕੇ ਤੁਹਾਨੂੰ ਸਾਰੇ ਜਾਨਵਰ ਰੂ ਰੂ ਕਰਦੇ ਆ ਬਾਈ।
ਜਿਹੜਾ ਕਾਰ ਤੇ ਸਾਰੇ ਆਪਣੀ
ਜੇ ਤੂੰ ਨਾ ਆਇਆ ਮੈਂ ਨਹੀਂ ਜਾਣਾ, ਕਿਵੇਂ ਆ?
ਲੈਣ ਸਫਾਰੀ ਤੇ
ਕਿਵੇਂ ਕਿਵੇਂ ਆ ਗਾਣਾ ਇਹ ਵੀ ਮੈਂ ਨਹੀਂ ਜਾਣਾ ਜੇ ਨਾ ਆਇਆ ਲੈਣ ਸਫਾਰੀ ਤੇ।
ਜੇ ਲੈਣ ਸਫਾਰੀ ਤੇ ਨਾਟਕ ਯਾਰਾਂ ਜਿੰਨਾ ਫਰਕ ਸਫਾਰੀ ਦਾ।
ਸਫਾਰੀ ਹੁਣ ਬਹੁਤ ਅੱਖਾਂ 'ਚ ਰੜਕਦੀ ਹੈ ਇਹ ਸਫਾਰੀ ਹੁਣ।
ਹਾਂ, ਇਹ
ਆਹ ਬੈਠੀ ਹੈ ਜੱਫੀ ਪਾਈ ਸਕੂਨ ਫੇਰ ਇਹਨੂੰ।
ਆ ਸਕੂਨ ਲੈ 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 ਡੰਡਾ ਲੈ
ਜੇਰ ਘੋੜੀ ਦੀ ਹਜੇ ਪਊਗੀ, ਫਿਰ ਇਹਨੂੰ ਆਪਾਂ ਕਾੜਾ ਦੇਣਾ ਹਨਾ। ਹੁਣ ਵੀ ਸੂ ਕੇ ਕਾੜਾ ਜਿਵੇਂ ਆਪਾਂ ਜੁਗਨੀ ਨੂੰ ਦਿੱਤਾ ਸੀਗਾ, ਇਹਨੂੰ ਕਾੜਾ ਦੇਣਾ। ਤੇ ਪਰੀ ਵੀ ਖਾਸੀ ਹੋ ਗਈ ਹੁਣ।
ਵੀਡੀਓ ਦੀ।
ਪਰੀ ਪਰੀ ਦੇ ਵੀ ਮਾਰਕਿੰਗ ਆਈ ਆ ਮੱਥੇ 'ਚ ਫੁੱਲ, ਤੇ ਇਹਦੀ ਬੱਚੀ ਦੇ ਵੀ ਦੁੱਧ ਚੁੰਗੀ ਜਾਂਦੀ ਹੈ ਬਾਈ।
ਹਾਂਜੀ
ਬਾਕੀ ਪਵਨ ਮੈਨੂੰ ਹੀ ਲਵੇ ਲਾਊਗੀ ਹੁਣ ਤਾਂ, ਹਜੇ ਤਾਂ ਦਸ ਪੰਦਰਾਂ ਦਿਨ। ਚੱਲੀਏ ਫਾਰਮ ਦੇ ਵਿੱਚ ਪ੍ਰਿੰਸ, ਫਾਰਮ 'ਚ ਜਾ ਕੇ ਦਿਖਾਉਣੇ ਆ।
ਓਕੇ, ਚਲੋ।
ਬਾਕੀ ਮੈਂ ਦੱਸਦਾ ਹੁੰਦਾ ਬਾਈ, ਜਿਹਨੇ ਮਿਹਨਤ ਕਰਨੀ ਆ, ਕਹਿੰਦੇ ਦਿਨੇ ਤਾਂ ਕੀ ਉਹ ਰਾਤਾਂ ਨੂੰ ਵੀ ਸੌਂਦੇ।
ਬਿਨਾਂ ਜੱਟ ਤੋਂ ਲਗਾਵਾਂ ਹੱਥ ਫੜ ਕੇ ਨੀ ਘੋੜੀਆਂ ਤੇ ਕੌਣ ਚੜਦਾ
ਤੇ ਟਾਈਮ ਬਾਰਾਂ ਚਾਲੀ ਦਾ ਹੋ ਰਿਹਾ। ਗਾਣਾ ਸੁਣਾ ਜਾਗਰਾ ਕੋਈ, ਜਾਗਰ ਗਾਣਾ ਤਾਂ ਸੁਣਾ ਦੇ।
ਵੇ, ਲੈ ਕੇ ਆਇਆ ਪੰਜ ਘੋੜੀਆਂ, ਬਿਨਾਂ ਦਵਿੰਦਰ ਤੋਂ ਲਗਾਵਾਂ ਹੱਥ ਫੜ ਕੇ।
ਪੰਜ ਘੋੜੀਆਂ। ਤੇ ਬਾਰਸਲ ਸਾਹਿਬ ਮਾਸੀ ਦੇ ਬੇਟੇ ਬਾਈ, ਦੇਖੋ ਤੁਸੀਂ ਟਾਈਮ ਕਿੰਨਾ ਹੋ ਗਿਆ। ਇੱਧਰ ਸਾਡੇ ਭਾਜੀ ਵੀ ਟਾਈਮ ਕਿੰਨਾ ਹੋ ਗਿਆ, ਸਪੈਸ਼ਲ ਖੁਸ਼ੀ ਚ ਆਇਆ ਮੇਰੀ ਚ ਵੀ ਵਧਾਈਆਂ ਦੇਣਾ।
ਹਾਂ,
ਕਿਉਂ ਭਾਜੀ, ਠੀਕ ਨਾ ਜੀ?
ਹਾਂਜੀ। ਮੁੰਡਾ
ਤੇ ਬਹੁਤ ਬਹੁਤ ਮੁਬਾਰਕਾਂ ਆਪਣੀ ਪਵਨ ਸੂਈ ਹੈ।
ਦੋ। ਹਾਂ,
ਤੇ ਬਾਈ ਟਾਈਮ ਦੇਖੋ ਕਿੰਨਾ ਹੋ ਗਿਆ, ਸਪੈਸ਼ਲ ਆਇਆ, ਧੰਨਵਾਦ ਕਰਦੇ ਆਂ। ਆਓ ਤੁਹਾਨੂੰ ਇੱਧਰਲੀਆਂ ਘੋੜੀਆਂ ਵੀ ਦਿਖਾ ਦਈਏ। ਬਾਕੀ ਫਾਰਮ ਦਾ ਆਪਣੇ ਦਾ ਸਭ ਨੂੰ ਚਾਅ ਆ ਬਾਈ, ਤੇ ਮੈਂ ਵੀ ਚਾਹੁੰਦਾ ਵੀ ਨਵੇਂ ਵੀਰਾਂ ਦਾ ਅੱਗੇ ਜਿਹੜੇ ਜਿਹੜੇ ਨੇ ਦਿਲ ਦੇ ਵਿੱਚ ਚਾਅ ਆ ਸਭ ਦਾ ਪੂਰਾ ਹੋਵੇ। ਆਹ ਖੁਰਨੀ ਆਪਣੀ ਕੰਪਲੀਟ ਹੋ ਗਈ, ਇਹਦੇ ਉੱਤੇ ਆਪਾਂ ਘੋੜੀਆਂ ਬੰਨੀਆਂ ਹੋਈਆਂ। ਆਹ ਵੀ ਸੇਲ ਹੈ, ਇਹ ਪੋਨੀ ਅਸੀਂ ਰੱਖੀ ਹੋਈ ਹੈ, ਨੌਕਰੀ ਵੀ ਸੇਲ ਹੈ ਵੀ। ਜਾਣੀ ਕਿ ਇੱਧਰ ਆਪਣਾ ਛੰਦਾ ਛੰਦਾ ਅੱਜ ਇੱਧਰ ਛੱਡਤਾ, ਇੱਧਰ ਆਪਣੀ ਬਿੱਲੋ ਘੋੜੀ ਹੈ।
ਬਿੱਲੋ ਰਾਣੋ ਤੇ ਇਹ ਜੋੜਾ ਲਿਆਂਦਾ ਬਾਈ, ਬਾਹਰੋਂ ਆਇਆ ਜੋੜਾ ਇਹ ਆਪਣਾ।
ਆ ਦੋ ਆਪਾਂ ਨੇ ਜੋੜਾ ਲੈ ਆਂਦਾ। ਦੇਖੋ ਤੁਸੀਂ ਗਰਦਨ, ਫੇਸ ਕੁਆਲਿਟੀ ਬਹੁਤ ਆ। ਦਿਨ ਦੇ ਵਿੱਚ ਤੁਹਾਨੂੰ ਸਾਰੀਆਂ ਦਿਖਾਵਾਂਗੇ।
ਇਹ ਦਵਿੰਦਰ ਬਾਈ ਜੀ, ਆਪਣਾ ਜੋੜਾ ਕਿੰਨੇ ਚ ਪੈ ਚੁੱਕਿਆ?
ਰਾਣੋ, ਜੁਗਨੀ, ਜ਼ਾਲਮ,
ਇਹ ਜੋੜਾ ਕਿੰਨੇ ਚ ਪੈ ਚੁੱਕਿਆ ਬਾਈ ਦੋਵਾਂ ਦਾ?
ਇਹਨਾਂ ਇਹ ਤਾਂ ਬਹੁਤ ਚੰਗੇ ਆ, ਬਹੁਤ ਚੰਗੇ ਆ, ਚੰਗੇ ਬਲੱਡ ਲਾਈਨ ਤੇ ਬਹੁਤ ਚੰਗੇ ਆ।
ਇਹ ਇਕੱਠਾ ਹੀ ਆਇਆ ਵੀਰੇ। ਅੱਛਾ, ਕਰੋੜ ਚ ਦੱਸਦੇ ਸੀ ਇਕੱਠਾ।
ਇੱਕ ਵਛੇਰਾ, ਇੱਕ ਵਛੇਰੀ ਆ।
ਓਕੇ ਵੀਰੇ।
ਤੇ ਠੀਕ ਹੈ ਜੀ, ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਚੰਗੇ ਜਾਨਵਰ।
ਵਾਹ ਵਾਹ। ਅੱਧੀ ਰਾਤੀ ਆਉਣਾ ਬਾਪੂ, ਗਾਲਾਂ ਬਾਪੂ ਕੋਲੋਂ ਖਾਣੀਆਂ, ਬੇਬੇ ਰੋਟੀਆਂ ਪਕਾ ਦੇ ਯਾਰਾ ਮੇਰੇ ਨੇ ਖਾਣੀਆਂ।
ਹਜੇ ਤੱਕ ਰੋਟੀ ਰੋਟੀ ਨਹੀਂ ਖਾਧੀ ਜਾ ਕੇ ਉਹਨਾਂ ਨੇ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਸਾਰਿਆਂ ਨੂੰ ਫੇਰ ਮੁਬਾਰਕਾਂ।
ਚੰਗਾ ਬਾਈ, ਰੱਬ ਰੱਖਾ,
ਚੰਗਾ ਜੀ, ਰੱਬ ਰੱਖਾ।
ਰੱਬ ਰੱਖਾ।
ਰੱਬ ਰੱਖਾ।